ਜੀ ਆਇਆਂ ਨੂੰ ਦੋਸਤੋ, Little Angels channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਸਿੱਖਣ ਜਾ ਰਹੇ ਹਾਂ ਗੁਰਮੁਖੀ ਦੇ ਅੱਖਰ। ਊੜਾ ਊਠ, ਐੜਾ ਅਨਾਰ, ਈੜੀ ਇੱਲ, ਸੱਸਾ ਸੰਤਰਾ, ਹਾਹਾ ਹਾਥੀ, ਕੱਕਾ ਕਬੂਤਰ, ਖੱਖਾ ਖਰਗੋਸ਼, ਗੱਗਾ ਗਮਲਾ, ਘੱਗਾ ਘਰ, ਞਈਆ ਖਾਲੀ, ਚੱਚਾ ਚਮਚਾ, ਛੱਛਾ ਛਤਰੀ, ਜੱਜਾ ਜੱਗ, ਝੱਝਾ ਝੰਡਾ, ਯਈਆ ਖਾਲੀ, ਟੈਂਕਾ ਟਮਾਟਰ, ਠੱਠਾ ਠੇਲਾ, ਡੱਡਾ ਡੱਡੂ, ਢੱਡਾ ਢੋਲਕ, ਣਣਾ ਖਾਲੀ, ਤੱਤਾ ਤਰਬੂਜ, ਥੱਥਾ ਥਰਮਸ, ਦੱਦਾ ਦਵਾਤ, ਧੱਦਾ ਧੋਬੀ, ਨੰਨਾ ਨਲਕਾ, ਪੱਪਾ ਪਤੰਗ, ਫੱਫਾ ਫਲ, ਬੱਬਾ ਬੱਤਖ, ਭੱਬਾ ਭੇਡ, ਮੰਮਾ ਮੱਛੀ, ਯਾਯਾ ਯੱਕਾ, ਰਾਰਾ ਰੇਡੀਓ, ਲੱਲਾ ਲਾਟੂ, ਵਾਵਾ ਵਾਜਾ, ਡਾੜਾ ਖਾਲੀ। ਸੱਸੇ ਪੈਰ ਬਿੰਦੀ ਸ਼ਲਗਮ, ਖੱਖੇ ਪੈਰ ਬਿੰਦੀ ਖਰਬੂਜਾ, ਗੱਗੇ ਪੈਰ ਬਿੰਦੀ ਗੁਬਾਰਾ, ਜੱਜੇ ਪੈਰ ਬਿੰਦੀ ਜੰਜੀਰ, ਫੱਫੇ ਪੈਰ ਬਿੰਦੀ ਫੁਹਾਰਾ, ਲੱਲੇ ਪੈਰ ਬਿੰਦੀ। ਧੰਨਵਾਦ ਜੀ।